ਅੱਜ ਜਲਾਵਤਨੀ ਸਿੱਖ ਜੋਧਾ ਭਾਈ ਗਜਿੰਦਰ ਸਿੰਘ ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ ਬਹੁਤ ਲੰਮਾ ਸਮਾਂ ਜ਼ਿੰਦਗੀ ਦਾ ਉਹਨਾਂ ਨੇ ਬੇਵਤਨੀ ਹੋ ਕੇ گزارਿਆ ਹੈ ਪਿਛਲੇ ਦਿਨੀ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਪੂਰਿਆ ਕਰਦੇ ਆ ਉਹ ਜਗਤ ਨੂੰ ਸਦੀਵੀ ਵਿਛੋੜਾ ਦੇ ਕੇ ਉਹਨਾਂ ਦੀ ਅੰਤਮ ਅਰਦਾਸ ਜਿਹੜੀ ਹੈ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੋਈ ਹੈ ਸਮੁੱਚੇ ਪੰਥ ਦੀਆਂ ਜਥੇਬੰਦੀਆਂ ਨੇ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਹੀਂ ਜਾ ਸਕਦਾ ਅਕਸਰੀ ਅਸੀਂ ਕਹਿੰਦੇ ਹਾਂ ਕਿ ਇਸ ਮੁਲਕ ਦੇ ਵਿੱਚ ਸਾਨੂੰ ਬੇਗਾਨਗੀ ਦਾ ਅਹਿਸਾਸ ਜਿਹੜਾ ਹੈ ਉਹ ਕਰਵਾਇਆ ਜਾਂਦਾ ਹੈ ਸਰਦਾਰ ਗਜਿੰਦਰ ਸਿੰਘ ਨੇ ਪਲੇਨ ਅਗਵਾ ਕੀਤਾ ਸੀ ਉਹਨਾਂ ਨੇ ਕੋਈ ਵਾਇਲੈਂਸ ਨਹੀਂ ਸੀ ਕੀਤੀ ਉਹਨਾਂ ਨੇ ਭਾਰਤ ਸਰਕਾਰ ਦੇ ਕੰਨ ਖੋਲਣ ਵਾਸਤੇ ਇਹ ਜਿਹੜਾ ਹੈ ਜਹਾਜ਼ ਨੂੰ ਅਗਵਾ ਕੀਤਾ ਸੀ ਬਿਲਕੁਲ ਉਸੇ ਤਰ੍ਹਾਂ ਜਿਵੇਂ ਸੰਤਾਲੀ ਤੋਂ ਪਹਿਲਾਂ ਭਗਤ ਸਿੰਘ ਨੇ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਦੀ ਮੈਲ ਕੱਢਣ ਵਾਸਤੇ ਬੰਬ ਸੁੱਟਿਆ ਸੀ ਉੱਥੇ ਵੀ ਭਗਤ ਸਿੰਘ ਦਾ ਮਕਸਦ ਜਿਹੜਾ ਹੈ ਉਹ ਕਿਸੇ ਨੂੰ ਮਾਰਨਾ ਜਾਂ ਵਾਇਲੈਂਸ ਕ੍ਰੀਏਟ ਕਰਨਾ ਨਹੀਂ ਸੀ ਸਿਰਫ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਨੂੰ ਖੋਲਣਾ ਸੀ ਸਰਦਾਰ ਗਜਿੰਦਰ ਸਿੰਘ ਦਾ ਵੀ ਜਿਹੜਾ ਇਹ ਜਦਾਲ ਖਾਲਸਾ ਦਾ ਜਿਹੜੇ ਨਾਲ ਸਿੰਘ ਸੀ ਉਹਨਾਂ ਦਾ ਜਿਹੜਾ ਇਹ ਕਾਰਨਾਮਾ ਸੀ ਉਹ ਸਿਰਫ ਤੇ ਸਿਰਫ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀਆਂ ਜਾਇਜ਼ ਹੱਕਾਂ ਦੀ ਜਿਹੜੀ ਆਵਾਜ਼ ਪਹੁੰਚਾਉਣਾ ਸੀ ਪਰ ਹਮੇਸ਼ਾ ਹੀ ਕਾਂਗਰਸ ਸਰਕਾਰ ਜਿਹੜੀ ਭਾਰਤ ਸਰਕਾਰ ਦੇ ਵਿੱਚ ਰਹੀ ਹੈ ਲੰਬਾ ਸਮਾਂ ਉਹਨੇ ਸਿੱਖਾਂ ਦੇ ਪ੍ਰਤੀ ਦੋਰੇ ਮਾਬਦਾਨ ਅਖਤਿਆਰ ਕੀਤੇ ਆ ਮੈਂ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਇੱਕ ਸਿੱਖ ਨੌਜਵਾਨ ਮਨਜੀਤ ਸਿੰਘ ਜੀ ਦਾ ਨਾਮ ਹੈ ਉਹ ਇੱਕ ਪਲੇਨ ਨੂੰ ਅਗਵਾ ਕਰਕੇ ਅੰਮ੍ਰਿਤਸਰ ਲੈ ਕੇ ਆਉਂਦਾ ਤੇ ਉਹ ਕਹਿੰਦਾ ਕਿ ਮੇਰਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ ਮੈਂ ਸਿਰਫ ਤੇ ਸਿਰਫ ਆਪਣੀਆਂ ਮੰਗਾਂ ਪ੍ਰਤੀ ਭਾਰਤ ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦਾ ਉਹਨੂੰ ਵਾਦਾ ਕੀਤਾ ਜਾਂਦਾ ਉਹਦੇ ਨਾਲ ਕਿ ਤੂੰ ਸੁਰੱਖਿਅਤ ਜਿਹੜਾ ਹੈ ਜਿਹੜਾ ਬਾਹਰ ਆ ਜਾ ਅਸੀਂ ਤੈਨੂੰ ਕੁਝ ਨਹੀਂ ਕਾਂਗੇ ਲੇਕਿਨ ਅਮਰਸਰ 에ਅਰਪੋਰਟ ਦੇ ਉੱਤੇ ਉਸ ਸਿੱਖ ਨੌਜਵਾਨ ਨੂੰ ਬਚਨ ਸਿੰਘ ਨਾਂ ਦੇ ਇੱਕ ਐਸਆਈ ਵੱਲੋਂ ਜਿਹੜਾ ਡੀਐਸਪੀ ਵੱਲੋਂ ਗੋਲੀ ਮਾਰ ਕੇ ਉਹਨੂੰ ਮੌਕੇ ਦੇ ਉੱਤੇ ਮਾਰ ਦਿੱਤਾ ਜਾਂਦਾ ਦੂਜੇ ਪਾਸੇ 1978 ਦੇ ਵਿੱਚ ਇੰਦਰਾ ਗਾਂਧੀ ਦੀ ਰਿਹਾਈ ਨੂੰ ਲੈ ਕੇ ਦੋ ਪਾਂਡੇ ਬ੍ਰਦਰ ਪਲੇਨ ਅਗਵਾ ਕਰਦੇ ਐ ਦਵਿੰਦਰਾ ਪਾਂਡੇ ਤੇ ਭੋਲਾਨਾਥ ਪਾਂਡੇ ਉਹ ਵੀ ਪਲੇਨ ਅਗਵਾ ਕਰਦੇ ਐ ਉਹਨਾਂ ਦੇ ਵਿੱਚੋਂ ਇੱਕ ਨੂੰ ਐਮ.ਐਲ.ਏ ਬਣਾ ਕੇ ਮਨਿਸਟਰ ਬਣਾਇਆ ਜਾਂਦਾ ਹੈ ਦੂਜੇ ਨੂੰ ਜਿਹੜਾ ਹੈ ਉਹ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਬਿਠਾਇਆ ਜਾਂਦਾ ਸਿੱਖ ਨੌਜਵਾਨ ਤੇ ਪਲੇਨ ਅਗਵਾ ਕਰਕੇ ਭਾਰਤ ਸਰਕਾਰ ਦੇ ਕੰਨ ਖੋਲਣ ਵਾਸਤੇ ਲੈ ਕੇ ਜਾਂਦਾ ਤੇ ਉਹਨੂੰ ਗੋਲੀ ਮਿਲਦੀ ਹੈ ਜਾਂ ਜਲਾਵਤਨੀ ਮਿਲਦੀ ਹੈ ਤੇ ਦੂਜੇ ਪਾਸੇ ਜੇ ਕੋਈ ਹੋਰ ਜਿਹੜਾ ਗੈਰ ਸਿੱਖ ਅਗਵਾ ਕਰਦਾ ਤੇ ਉਹਨੂੰ ਵਜ਼ੀਰੀਆਂ ਨਾਲ ਸਨਮਾਨਿਆ ਗਿਆ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ ਇਹ ਸਿੱਖਾਂ ਨਾਲ ਦੌਰੇ ਜਿਹੜੇ ਆ ਮਾਬਦਾਨ ਜਿਹੜੇ ਆ ਉਹ ਅਖਤਿਆਰ ਜਿਹੜੇ ਆ ਉਹ ਹਮੇਸ਼ਾ ਕੀਤੇ ਗਏ ਹੈ ਤੱਪਕ ਸਿੰਘ ਦੀ ਤਸਵੀਰ ਤਾਂ ਸਰਕਾਰ ਆਪਣੇ ਦਫਤਰਾਂ 'ਚ ਲਾ ਰਹੀ ਹੈ ਦੂਜੇ ਪਾਸੇ ਗਜੈਂਦਰ ਸਿੰਘ ਦੀ ਗੱਲ ਕਰੀਏ ਤਾਂ ਉਹ ਸਰਕਾਰ ਦੀ ਬਲੈਕਲਿਸਟ ਜਿਹੜੀ ਕੁੱਤੀ ਸੀ ਉਹਦੇ ਵਿੱਚ ਉਹਨਾਂ ਦਾ ਨਾਮ ਸੀ ਠੀਕ ਹੈ ਗਜੈਂਦਰ ਸਿੰਘ ਜਿਹੜੇ ਨੇ ਉਹਨਾਂ ਦੀ ਤਸਵੀਰ ਸਿੱਖ ਦਿਲਾਂ ਦੇ ਉੱਤੇ ਹਮੇਸ਼ਾ ਰਹੇਗੀ ਔਰ ਰਹਿਣੀ ਵੀ ਚਾਹੀਦੀ ਹੈ ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਉਹ ਸਾਡੇ ਜਿਵੇਂ ਬ੍ਰਿਟਿਸ਼ ਗਵਰਨਮੈਂਟ ਦੇ ਭਗਤ ਸਿੰਘ ਹੋਣੇ ਜਿਹੜੇ ਹੈ ਉਹ ਬਾਗੀ ਸੀ ਉਹਨਾਂ ਨੇ ਦੇਸ਼ ਤਰੋਹ ਲਾ ਕੇ ਉਹਨਾਂ ਨੂੰ ਫਾਂਸੀ ਲਾਇਆ ਇਸੇ ਤਰ੍ਹਾਂ ਜਿਹੜੇ ਨੇ ਇਹ ਸਾਡੇ ਜਿਹੜੇ ਨੇ ਕੌਮੀ ਯੋਧੇ ਨੇ ਸਾਡਾ ਸਰਮਾਇਆ ਨੇ ਅਸੀਂ ਇਹਨਾਂ ਦਾ ਹਮੇਸ਼ਾ ਜਿਹੜਾ ਉਹ ਸਤਿਕਾਰ ਕਰਦੇ ਰਹਾਂਗੇ ਔਰ ਕਿੱਡੀ ਮਤਲਬ ਗੱਲ ਜਿਹੜੀ ਹੱਸਵੇ ਨਹੀਂ ਹੈ ਸਿੱਖਾਂ ਨੂੰ ਹਮੇਸ਼ਾ ਦੇਸ਼ ਤਰੋਹੀ ਜਿਹੜਾ ਹੈ ਉਹ ਕਹਿ ਕੇ ਜਿਹੜਾ ਜਿਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਕੱਲ ਕੇ ਪਰਸੋਂ ਭਾਰਤ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਹੈ ਕਿ ਇੰਦਰਾ ਗਾਂਧੀ ਦੀ ਸਰਕਾਰ ਨੇ 1975 ਦੇ ਵਿੱਚ ਐਮਰਜੈਂਸੀ ਲਾ ਕੇ ਜਿਹੜਾ ਹੈ ਉਸ ਸੰਵਿਧਾਨ ਦਾ ਕਤਲ ਕੀਤਾ ਹੈ। ਕਤਲ ਹੀ ਕਿਉਂ ਕੀਤਾ ਸੀ? ਉਹ ਤਾਂ ਬਲਾਤਕਾਰ ਕੀਤਾ ਸੀ ਕਾਂਗਰਸ ਦੀ ਉਸ ਵਕਤ ਦੀ ਸਰਕਾਰ ਨੇ ਇੰਦਰਾ ਗਾਂਧੀ ਦੇ ਅਗਵਾਈ ਦੇ ਵਿੱਚ ਭਾਰਤੀ ਸੰਵਿਧਾਨ ਦਾ ਤੇ ਭਾਰਤੀ ਸੰਵਿਧਾਨ ਦਾ ਜਦੋਂ 1975 ਦੇ ਵਿੱਚ ਇੰਦਰਾ ਗਾਂਧੀ ਨੇ ਬਲਾਤਕਾਰ ਕੀਤਾ ਉਹ ਬੜੀ ਬੇਰਹਿਮੀ ਦੇ ਨਾਲ ਕੀਤਾ ਉਸ ਵਕਤ ਇੱਕੋ ਹੀ ਇੱਕ ਕੌਮ ਜਿਹੜੀ ਉੱઠી ਉਸ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਔਰ ਉਹ ਸਿੱਖ ਸੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਜਿਨ੍ਹਾਂ ਨੇ ਮੋਰਚੇ ਲਾਏ। emergancy ਦਾ ਵਿਰੋਧ ਕੀਤਾ ਭਾਰਤ ਦੇ ਵੱਡੇ ਵੱਡੇ ਲੀਟਰਾਂ ਚ ਚੁੱਪ ਕਰਾ ਦਿੱਤੇ ਗਏ ਸੀ ਤੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਸੀ ਉਸ ਵਕਤ ਜੇ 1975 ਦੇ ਵਿੱਚ ਇੰਦਰਾ ਗੰਧੀ ਵੱਲੋਂ ਸੰਵਿਧਾਨ ਦੇ ਨਾਲ ਕੀਤੇ ਬਲਾਤਕਾਰ ਦੇ ਵਿਰੋਧ ਦੇ ਵਿੱਚ ਜੇ ਕਿਸੇ ਨੇ ਵਿਰੋਧ ਕੀਤਾ ਤੇ ਉਹ ਪੰਜਾਬ ਦੇ ਵਿੱਚ ਸਿੱਖਾਂ ਨੇ ਕੀਤਾ ਸੀ ਔਰ ਹੋਇਆ ਕੀ ਹੈ ਕਿ ਨੈਰੇਟਿਵ ਸਿਰਜਿਆ ਗਿਆ ਜਿਨ੍ਹਾਂ ਨੇ ਬਲਾਤਕਾਰ ਸੰਵਿਧਾਨ ਦੇ ਨਾਲ ਬਲਾਤਕਾਰ ਕਰਨ ਦਾ ਵਿਰੋਧ ਕੀਤਾ ਉਹ ਦੇਸ਼ਰੋਹੀ ਹੋ ਗਏ ਤੇ ਜਿਨ੍ਹਾਂ ਨੇ ਬਲਾਦ ਕਰ ਕੀਤਾ ਭਾਰਤੀ ਸੰਵਿਧਾਨ ਦੇ ਨਾਲ ਉਹ ਦੇਸ਼ ਭਗਤ ਬਣ ਗਏ ਇਹ ਕਿੱਡਾ ਜਿਹੜਾ ਹੈ ਗਲਤ ਨੈਰੇਟਿਵ ਜਿਹੜਾ ਭਾਰ ਦੇ ਸਿਰ ਜਾਂਗੇ ਕੱਲ ਦਾ ਘਟਨਾਕ੍ਰਮ ਮੈਂ ਅਮਰਪਾਲ ਦੇ ਭਰਾ ਨੂੰ ਗ੍ਰਿਫਤਾਰ ਕਰਾ ਲਿਆ ਗਿਆ ਔਰ ਨਸ਼ੇ ਦਾ ਉਹਦੇ ਤੇ ਇਲਜ਼ਾਮ ਲੱਗਾ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਜਸ ਸਿੰਘ ਟੀਮਾਂ ਤੇ ਦੇਸ਼ਰੋਹੀ ਦਾ ਪਰਚਾ ਦਰਜ ਔਰ ਇਹ ਦੇਖੋ ਹੈਰਾਨੀ ਦੀ ਗੱਲ ਹੈ ਤੇਜਿੰਦਰ ਸਿੰਘ ਟੀਮਾਂ ਦੀ ਗੱਲ ਕੀਤੀ ਹੈ ਭਾਰਤ ਸਰਕਾਰ ਨੇ ਹੁਣ ਕਾਨੂੰਨ ਬਣਾਏ ਨੇ ਸਾਨੂੰ ਪਹਿਲਾਂ ਖਦਸ਼ਾ ਸੀ ਕਿ ਘਟਗਿੰਤਿਆਂ ਦੇ ਪ੍ਰਤੀ ਇਹਨਾਂ ਦਾ ਕਾਨੂੰਨਾਂ ਦਾ ਇਸਤੇਮਾਲ ਹੋ ਸਕਦਾ ਹੈ ਔਰ ਹੋਇਆ ਰਾਜਸਥਾਨ ਦੇ ਵਿੱਚ ਗੰਗਾ ਨਗਰ ਦੀ ਪੁਲਿਸ ਨੇ ਤੇਜਿੰਦਰਪਾਲ ਸਿੱਕਿੰਗ ਟੀਮਾਂ ਦਾ ਦੇ ਉੱਤੇ ਇਹ ਨਵੇਂ ਕਾਨੂੰਨਾ ਤਹਿਤ ਦੇਸ਼ਕ ਧਰੋਦਾ ਮਕਦਮਾ ਜਿਹੜਾ ਉਹ ਦਰਜ ਕਰ ਦਿੱਤਾ ਸਿਰਫ ਇਸ ਲਈ ਕਿਉਂ ਨੇ ਇੱਕ ਵੀਡੀਓ ਜਾਰੀ ਕਰਕੇ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕੀਤੀ ਜਦਕਿ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕਰਨ ਵਾਲਾ ਖਡੂਰ ਸਾਹਿਬ ਦਾ ਸਮੁੱਚਾ ਹਲਕਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਫਿਰ 5 ਲੱਖ ਵੋਟਾਂ ਵੋਟਰਾਂ ਦੇ ਉੱਤੇ ਪਰਚਾ ਦੇਸ਼ ਧਰੋਦਾ ਕਰੋ ਇੱਕ ਸਿੱਖ ਜੇ ਉਹਦੀ ਹਮਾਇਤ ਦੇ ਵਿੱਚ ਵੀਡੀਓ ਪਾ ਦਿੰਦਾ ਹੈ ਤੇ ਉਹਦੇ ਤੇ ਦੇਸ਼ ਧਰੋਹ ਦਾ ਮਕਦਮਾ ਪਾ ਕੇ ਉਹਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਬੰਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਇਹ ਸਰਾਸਾ ਸਿੱਖਾਂ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ ਜੀ ਬਾਲ ਸਿੰਘ ਨੇ ਕੋਈ ਐਸਾ ਗੁਨਾਹ ਕੀਤਾ ਜਿਸ ਦੇ ਕਰਕੇ ਉਹਨੂੰ ਇੱਕ ਅਤਵਾਦੀ ਇੱਕ ਦੇਸ਼ ਧਰੋਹ ਇੱਕ ਮੁਟਾਰ ਅਰ ਇਨਸਾਨ ਦੇ ਤੌਰ ਤੇ ਪੇਸ਼ ਕੀਤਾ ਦੇਖੋ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਉਹਨੇ ਸਿੱਖ ਨੌਜਵਾਨਾਂ ਨੂੰ ਹਲੂਣਾ ਦਿੱਤਾ ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹਨਾਂ ਪ੍ਰਤੀ ਆਵਾਜ਼ ਉਠਾਈ ਤੇ ਉਹਦੇ ਨਾਲ ਕਿਸੇ ਨੂੰ ਇਤਰਾਜ਼ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ ਤੇ ਉਹਨੂੰ ਵੀ ਜਿਹੜਾ ਹੈ ਉਹ ਦੇਸ਼ ਧਰੋਹ ਵਰਗੇ ਐਨਐਸਏ ਵਰਗੇ ਪਰਚੇ ਦਰਜ ਕਰਕੇ ਬੰਦ ਕਰ ਦਿੱਤਾ। ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾ ਕੇ ਉਹਨੂੰ ਪੇਸ਼ ਕਰ ਦਿੱਤਾ। ਮੈਂ ਉਹੀ ਕਹਿਣਾ ਹੈ ਕਿ ਜੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਐਮਪੀ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਹੈ ਤਾਂ ਫਿਰ ਉਹਦੇ ਹੱਕ ਦੀ ਗੱਲ ਕਰਨ ਵਾਲੇ ਇੱਕ ਸਿੱਖ ਨੌਜਵਾਨ ਦੇ ਉੱਤੇ ਦੇਸ਼ ਧਰੋਹ ਦਾ ਮਕਦਮਾ ਦਰਜ ਕਰਨਾ ਜਿਹੜਾ ਹੈ ਉਹ ਗੰਗਾ ਨਗਰ ਦੀ ਪੁਲਿਸ ਵੱਲੋਂ ਕਿੰਨਾ ਕਿ ਜਾਏਗਾ।